ਗਰਮੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ ਤੋਂ ਅਸੀਂ ਲਗਾਵਾਂਗੇ ਸਮਰ ਵੈਜੀਟੇਬਲਸ। ਮੇਰੇ ਨਾਲ ਨਾਲ ਤੁਸੀਂ ਵੀ ਵੈਜੀਟੇਬਲਸ ਗਰੋ ਕਰ ਸਕਦੇ ਹੋ। ਇਹ ਹੈ ਗੋਲ ਘੀਆ, ਇਸ ਤੋਂ ਬਾਅਦ ਤੋਰੀ, ਇਹ ਖੀਰੇ ਦੀ ਸੈਪਲਿੰਗ ਹੈ, ਇਹ ਕਰੇਲੀਆਂ ਨੇ ਤੇ ਇਹ ਵੱਡੇ ਕਰੇਲੇ ਤੇ ਇਹ ਲੌਂਗ ਘੀਆ ਤੇ ਭਿੰਡੀ ਨੂੰ ਮੈਂ ਇੱਕ ਦਿਨ ਪਹਿਲਾਂ ਭਿਗੋ ਦਿੱਤਾ ਸੀ ਪਾਣੀ ਦੇ ਵਿੱਚ। ਇਸ ਦੇ ਨਾਲ ਜਰਮੀਨੇਸ਼ਨ ਫਾਸਟ ਹੋ ਜਾਏਗਾ। ਇਸ ਤੋਂ ਇਲਾਵਾ ਮੈਂ ਕੁਝ ਹੋਰ ਵੀ ਸੀਡਸ ਸੀਡਲਿੰਗ ਟਰੇ ਦੇ ਵਿੱਚ ਲਗਾਏ ਹਨ, ਉਹਨਾਂ ਦੀ ਅਪਡੇਟ ਵੀ ਮੈਂ ਤੁਹਾਨੂੰ ਦਿੰਦੀ ਰਵਾਂਗੀ। ਇਸ ਤਰ੍ਹਾਂ ਅਸੀਂ ਥੋੜ੍ਹਾ ਜਿਹਾ ਟੋਇਆ ਪੁੱਟ ਕੇ ਉਸ ਦੇ ਵਿੱਚ ਕਾਊ ਡੰਗ ਕੰਪੋਸਟ ਪਾ ਕੇ ਇੱਕ ਇੱਕ ਕਰਕੇ ਸੈਪਲਿੰਗ ਨੂੰ ਅਸੀਂ ਲਗਾ ਲਵਾਂਗੇ। ਤੁਸੀਂ ਕੋਈ ਵੀ ਕੰਪੋਸਟ, ਕਿਚਨ ਕੰਪੋਸਟ ਜਾਂ ਵਰਮੀ ਕੰਪੋਸਟ ਨੂੰ ਜ਼ਰੂਰ ਤੁਸੀਂ ਸੈਪਲਿੰਗ ਦੇ ਨੀਚੇ ਇਸ ਤਰ੍ਹਾਂ ਰੱਖ ਕੇ ਤੁਸੀਂ ਉੱਪਰ ਸੈਪਲਿੰਗ ਲਗਾ ਸਕਦੇ ਹੋ। ਇਸ ਦੇ ਨਾਲ ਸੈਪਲਿੰਗ ਨੂੰ ਥੋੜ੍ਹੀ ਜਿਹੀ ਐਨਰਜੀ ਵੀ ਮਿਲਦੀ ਰਹੇਗੀ। ਇਹ ਘੀਆ ਦੇ ਸੈਪਲਿੰਗ ਨੇ। ਤੁਸੀਂ ਕੋ ਆਪਣੀ ਘਰ ਦੇ ਨਜ਼ਦੀਕ ਕੋਈ ਵੀ ਲੋਕਲ ਨਰਸਰੀ ਤੋਂ ਸੈਪਲਿੰਗ ਨੂੰ ਬਾਏ ਕਰ ਸਕਦੇ ਹੋ ਅਤੇ ਉਹੀ ਸੈਪਲਿੰਗ ਨੂੰ ਤੁਸੀਂ ਆਪਣੇ ਗਾਰਡਨ ਜਾਂ ਛੱਤ ਉੱਤੇ ਗਰੋ ਕਰ ਸਕਦੇ ਹੋ। ਫੈਬਰਰੀ ਐਂਡ ਦੇ ਵਿੱਚ ਅਸੀਂ ਸੈਪਲਿੰਗ ਨੂੰ ਗਰੋ ਕਰ ਰਹੇ ਹਾਂ। ਮਾਰਚ ਦੇ ਵਿੱਚ ਵੀ ਤੁਸੀਂ ਇਹਨੂੰ ਸਮਰ ਵੈਜੀਟੇਬਲਸ ਗਰੋ ਕਰ ਸਕਦੇ ਹੋ। ਇਹ ਨੇ ਕਰੇਲੇ ਦੇ ਸੈਪਲਿੰਗ। ਵੈਸੇ ਤਾਂ ਸੀਡਸ ਵੀ ਲਗਾਏ ਹੋਣ, ਬਟ ਹਜੇ ਉਹ ਗਰੋ ਨਹੀਂ ਹੋਏ। ਧਨੀਆ ਦੇਖੋ ਕਿੰਨਾ ਸੋਹਣਾ ਦੋਸਤੋ। ਇਹ ਸੈਪਲਿੰਗ ਮੈਨੂੰ ਦਸ ਦਸ ਰੁਪਏ ਦੇ ਵਿੱਚ ਮਿਲ ਗਈ ਸੀ। ਇਹ ਕਰੇਲੀਆਂ ਦੇ ਸੈਪਲਿੰਗ ਹੈ। ਧਨੀਆ ਦੇਖੋ ਕਿੰਨਾ ਸੋਹਣਾ ਗਰੋ ਹੋਇਆ ਹੈ।
ਜਿਸ ਜਗ੍ਹਾ ਤੇ ਅਸੀਂ ਇਹ ਸੈਪਲਿੰਗ ਲਗਾ ਰਹੇ ਹਾਂ, ਜਦੋਂ ਇਹ ਇਹਨਾਂ ਦੇ ਲੀਵਸ ਥੋੜ੍ਹੇ ਵੱਡੇ ਹੋ ਜਾਣਗੇ, ਫਿਰ ਇਸ ਨੂੰ ਸਹਾਰਾ ਦੇਵਾਂਗੇ। ਕੋਈ ਵੀ ਜੂਟ ਦੀ ਰੱਸੀ ਜਾਂ ਤੁਸੀਂ ਕਿਸੇ ਹੋਰ ਵੀ ਨਾਇਲੋਨ ਦੇ ਨਾਲ ਵੀ ਸਹਾਰਾ ਦੇ ਸਕਦੇ ਹੋ। ਇਹ ਸਾਰੀਆਂ ਬੇਲ ਵਾਲੀਆਂ ਸਬਜ਼ੀਆਂ ਨੇ। ਹੁਣ ਇਸ ਟਾਈਮ ਲੱਗਣ ਜਾ ਰਿਹਾ ਹੈ ਖੀਰਾ। ਖੀਰੇ ਦੀ ਸੈਪਲਿੰਗ ਕਾਫੀ ਛੋਟੀ ਹੈ, ਬਟ ਚਲੋ ਕੋਈ ਨਹੀਂ, ਦੇਖਦੇ ਹਾਂ ਕਿਸ ਤਰ੍ਹਾਂ ਇਹ ਗਰੋ ਹੁੰਦੀ ਹੈ। ਵੀਡੀਓ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.